ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੀ ਅੱਜ ਆਪਾਂ ਵੀਡੀਓ ਬਣਾਉਂਦੇ ਆ, ਵੀਡੀਓ ਦਾ ਮਤਲਬ ਆ ਬੱਚੇ ਨੂੰ ਦਸਤ ਲੱਗ ਜਾਣੇ, ਦੁੱਧ ਨੂੰ ਅਣਪਚਾ ਕੱਢਣਾ, ਔਰ ਕਈ ਵਾਰੀ ਤਾਂ ਕੀ ਆ, ਆਪਾਂ ਦੁੱਧ ਪਿਆਈ ਜਾਂਦੇ ਆ ਤੇ ਦੁੱਧ ਭਾਈ ਉਹ ਚਿੱਟਾ ਚਿੱਟਾ ਉਵੇਂ ਹੀ ਰਸਤੇ ਕੱਢੀ ਜਾਂਦਾ ਹੈਗਾ। ਆਪਣੇ ਕੋਲੇ ਘਰੇ ਇੱਕ ਵੇਸਟੇਜ ਚੀਜ਼ ਪਈ ਹੈਗੀ ਜਿਹੜੀ ਆਪਾਂ ਇਕੱਠੀ ਕਰਨੀ ਆ। ਇਕੱਠੀ ਆਪਾਂ ਕੀ ਕਰਨੀ ਆ? ਆਪਾਂ ਬਾਜ਼ਾਰ ਜਾਂਦੇ ਆ, ਆਪਾਂ ਅਨਾਰ ਲਿਆਂਦੇ ਖਾਣ ਨੂੰ ਜਵਾਕਾਂ ਦੇ ਲਿਆਂਦੇ, ਉਹਨੂੰ ਆਪਾਂ ਅਨਾਰ ਖਾ ਕੇ ਦਾਣੇ ਆਪਾਂ ਖਾ ਲਏ ਤੇ ਜਿਹੜਾ ਉਹਦਾ ਛਿਲਕਾ ਹੁੰਦਾ ਉਹਨੂੰ ਆਪਾਂ ਸਿੱਟਿਆ ਤੇ ਉਹ ਕੂੜੀ ਦੇ ਰੂੜੀ ਦੇ ਰਸਤੇ ਕੂੜੇ ਦੇ ਉੱਤੇ ਚਲਿਆ ਗਿਆ। ਉਹਨੂੰ ਆਪਾਂ ਕੀ ਕਰਨਾ, ਅਗਰ ਜੇ ਉਹਨੂੰ ਆਪਾਂ ਸੰਭਾਲ ਕੇ ਰੱਖ ਲਾਂਗੇ, ਉਹਦੇ ਜਿੰਨਾ ਵੱਡਾ ਖਜ਼ਾਨਾ ਕਿਤੇ ਨਹੀਂ ਮਿਲਦਾ। ਆਪਾਂ ਖਜ਼ਾਨਾ ਸਾਂਭ ਲਾਂਗੇ ਤਾਂ ਉਹਦੇ ਨਾਲ ਦਾ ਖਜ਼ਾਨਾ ਨਹੀਂ ਮਿਲਦਾ। ਫੇਰ ਆਪਾਂ ਨੂੰ ਕੀ ਆ, ਪੰਸਾਰੀ ਦੇ ਜਾਣਾ ਪਊ। ਪੰਸਾਰੀ ਨੇ ਉਹ ਸੁੱਕੇ ਆਪਾਂ ਨੂੰ ਸੌ ਦੇ ਕਿੱਲੋ, ਸੌ ਦੇ ਊਂ ਨਹੀਂ ਵੀ ਨਹੀਂ ਦੇਣੇਗੇ, ਢਾਈ ਸੌ ਤਿੰਨ ਸੌ ਰੁਪਈਏ ਕਿੱਲੋ ਦਿੰਦੇ ਆ ਇਹ। ਜੇ ਤੁਸੀਂ ਪੰਸਾਰੀ ਤੋਂ ਸੁੱਕੇ ਅਨਾਰਾਂ ਦੇ ਛਿਲਕੇ ਲੈਣ ਜਾਓਗੇ, ਤਿੰਨ ਸੌ ਦਾ ਅੱਜ ਬਾਜ਼ਾਰ ਦੇ ਵਿੱਚ ਰੇਟ ਆ ਇਹਨਾਂ ਦਾ, ਛਿਲਕਿਆਂ ਦਾ। ਤੇ ਆਪਾਂ ਕਰਨਾ ਕੀ ਆ, ਆਪਾਂ ਦੋ ਕਿੱਲੋ ਅਨਾਰ ਲਿਆਂਦੇ ਤੇ ਘਰੇ ਇਹਨਾਂ ਨੂੰ ਸੁਕਾ ਲਏ। ਮੈਂ ਤਾਂ ਭਾਈ ਇਹੋ ਜਿਹੀਆਂ ਚੀਜ਼ਾਂ ਸੁਕਾ ਲੈਣਾ ਹੁੰਦਾ ਹੈਗਾ। ਹੁਣ ਆਪਾਂ ਦੇਣਾ ਕਿਵੇਂ ਆ ਤੇ ਇਸਤੇਮਾਲ ਕਿਵੇਂ ਕਰਨਾ, ਇਸ ਗੱਲ ਦੇ ਉੱਤੇ ਅੱਗੇ ਆਪਾਂ ਕੀ ਕਰਨਾ, ਵੱਡੀ ਇਲਾਇਚੀ ਲਈ, ਜਿਵੇਂ ਆਪਾਂ ਵੱਡੀ ਇਲਾਇਚੀ ਬਾਜ਼ਾਰ ਚੋਂ ਲਿਆਂਦੀ, ਇਹਨੂੰ ਕੀ ਕਰਨਾ ਹੈਗਾ, ਜਿਵੇਂ ਆਪਾਂ ਇਲਾਇਚੀਆਂ ਲਈਆਂ, ਇਲਾਇਚੀਆਂ ਦੇ ਆਪਾਂ ਕਮ ਸੇ ਕਮ ਚਾਰ ਇਲਾਇਚੀਆਂ ਦੇ ਦਾਣੇ ਕੱਢ ਲਓ ਔਰ ਇਹਨੂੰ ਕੁੱਟ ਕੇ ਮਿਕਸੀ ਦੇ ਵਿੱਚ ਪੀਹ ਕੇ ਇੱਕ ਚਮਚਾ ਆਪਾਂ ਇਹਦਾ ਪਾਊਡਰ ਬਣਾ ਲਓ। ਇੱਕ ਚਮਚਾ ਆਪਾਂ ਪਾਊਡਰ ਦਾ ਕੌਲੀ 'ਚ ਪਾਇਆ, ਚਾਰ ਇਲਾਇਚੀਆਂ ਦੇ ਦਾਣੇ ਕੁੱਟ ਕੇ ਪਾਏ, ਮਿਕਸ ਕਰਕੇ ਆਪਾਂ ਇਹਨੂੰ, ਇਹਦਾ ਤਿਆਰ ਹੋ ਗਿਆ ਆਪਣਾ ਸਮਾਨ, ਆਪਣਾ ਤਿਆਰ ਹੋ ਗਿਆ। ਉਹਨੂੰ ਕੀ ਕਰਨਾ ਹੈਗਾ, ਜਿਵੇਂ ਆਪਾਂ ਪਸ਼ੂ ਨੂੰ, ਆਪਣੇ ਬੱਚੇ ਨੂੰ ਮਹੀਨੇ ਦਾ, ਪੰਦਰਾਂ ਦਿਨਾਂ ਦਾ ਕਟਰੂ ਆ, ਉਹਨੂੰ ਦਸਤ ਲੱਗੇ ਵੇ ਆ, ਬਾਹਰ ਬਾਹਰ ਉਹ ਜਿਵੇਂ ਦੁੱਧ ਪੀ ਜਾਂਦਾ, ਕੱਢੀ ਜਾਂਦਾ, ਠੀਕ ਆ ਜੀ, ਜਾਂ ਉਹਦੇ ਕਈ ਵਾਰੀ ਕੀ ਹੁੰਦਾ, ਖੂਨ ਆਉਣਾ ਸ਼ੁਰੂ ਹੋ ਜਾਂਦਾ, ਅੰਦਰੂਨੀ ਖੂਨ ਆਉਣਾ ਸ਼ੁਰੂ ਹੋ ਜਾਂਦਾ ਗੋਹੇ ਦੇ ਵਿੱਚ। ਗੋਹੇ ਵਾਲੀ ਜਿਹੜੀ ਨਾਲੀ ਆ, ਗੋਹੇ ਵਾਲੀ ਅੰਦਰੋਂ ਅੰਤੜੀਆਂ ਦੇ ਵਿੱਚ ਸੋਜ ਆਉਣ ਕਰਕੇ ਉਹ ਸਾਰਾ ਇਸਤੇਮਾਲ ਉਵੇਂ ਕੱਢੀ ਜਾਂਦਾ। ਇਹਨੇ ਕੀ ਕਰਨਾ ਭਾਈ, ਇਹ ਪਾਊਡਰ ਨੂੰ ਤੁਸੀਂ ਦੋਨੇ ਚੀਜ਼ਾਂ ਦਾ ਮਿਕਸ ਕਰਕੇ ਆਪਣੇ ਨੂੰ, ਜੇ ਤਾਂ ਤੁਹਾਡੇ ਘਰੇ ਲੱਸੀ ਹੈਗੀ ਹੈ ਤਾਂ ਲੱਸੀ ਦੇ ਵਿੱਚ ਪਾ ਲਓ, ਲੱਸੀ ਦੇ ਵਿੱਚ ਬਹੁਤ ਇਸਤੇਮਾਲ ਕਰਦਾ, ਇਹ ਕੰਮ ਪੂਰਾ ਕਰਦਾ। ਨਹੀਂ ਲੱਸੀ ਦਹੀਂ ਦੀ ਬਣਾ ਲਓ, ਜਾਂ ਫਿਰ ਤੁਸੀਂ ਕੀ ਕਰੋ, ਇਹਨੂੰ ਕਾਸ ਦੇ ਵਿੱਚ ਦਿਓ, ਥੋੜ੍ਹਾ ਪਾਣੀ ਪਾਓ ਪਾਈਆ ਕੁ, ਉਹਦੇ ਵਿੱਚ ਘਰੇ ਆਪਣੇ ਚਾਹ ਪੱਤੀ ਪਈ ਹੁੰਦੀ ਹੈ, ਚਾਹ ਪੱਤੀ ਵਾਲ ਲਓ ਇਕੱਲੀ, ਮਿੱਠਾ ਉਹਦੇ ਵਿੱਚ ਨਹੀਂ ਪਾਉਣਾ। ਉਹਦੇ ਵਿੱਚ ਉਹਦੇ ਵਿੱਚ ਕੀ ਕਰਨਾ ਹੈਗਾ ਆਪਾਂ, ਉਹ ਪਾਈਆ ਪਾਣੀ ਦੇ ਵਿੱਚ ਇੱਕ ਚਮਚਾ ਇਹ ਪਾ ਕੇ ਆਪਾਂ ਦੇ ਦਿੰਦੇ ਹਾਂ। ਜੇ ਸੁਬਾਹ ਖੁਰਾਕ ਦਿੱਤੀ ਹੈ ਤੇ ਸ਼ਾਮ ਤੱਕ ਤੁਹਾਡਾ ਬੱਚਾ ਸਹੀ ਹੋ ਜਾਊਗਾ। ਇੱਕ ਦਿਨ ਫੇਰ ਦੇ ਦਿਓ, ਕਮ ਸੇ ਕਮ ਵੀ ਤਿੰਨ ਦਿਨ ਤੁਸੀਂ ਇਹ ਤਿੰਨ ਖੁਰਾਕਾਂ ਦੇ ਦਿਓ ਤੇ ਆਪਣਾ ਬੱਚਾ ਬਿਲਕੁਲ ਨੌ ਬਰ ਨੌ ਹੋ ਜਾਊਗਾ। ਭਾਈ ਅਗਰ ਜੇ ਪਨੀਰੀ ਨੂੰ ਸਾਂਭਾਂਗੇ ਤੇ ਤਾਂ ਜਾ ਕੇ ਹੀ ਪਸ਼ੂ ਵੱਡਾ ਹੋਊਗਾ। ਕੱਟੀਆਂ ਦੀਆਂ ਕੀਮਤਾਂ ਕਿਤੇ ਦੀ ਕਿਤੇ ਪਹੁੰਚੀ ਜਾਂਦੀਆਂ। ਅਗਰ ਤੁਹਾਡੇ ਕੋਲ ਕੱਟੀ ਆ ਗਈ ਤਾਂ ਤੁਸੀਂ ਉਹਨੂੰ ਜ਼ਰੂਰ ਬਚਾਓ ਤੇ ਵੀਡੀਓ ਦਾ ਪੂਰਾ ਪੂਰਾ ਲਾਭ ਉਠਾਓ।